ਅੱਜ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੀ ਪ੍ਰੈਸ ਦਾ ਮੈਂ ਧੰਨਵਾਦ ਕਰਦਾ। ਮੈਂ ਦੇਖ ਰਿਹਾ ਵੀ ਸਾਰੀ ਪ੍ਰੈਸ ਇੱਥੇ ਆਈ ਹੋਈ ਹੈ ਤੇ ਅੱਜ ਮੈਂ ਲੰਬੀ ਬਿਮਾਰੀ ਤੋਂ ਬਾਅਦ, 4 ਮਹੀਨੇ ਬਾਅਦ ਕਹਿ ਸਕਦਾ, ਇਲੈਕਸ਼ਨਾਂ ਤੋਂ ਬਾਅਦ ਅਸੀਂ ਅੱਜ ਪ੍ਰੋਗਰਾਮ ਕੀਤਾ, ਜਿਹੜਾ ਕਿ ਅਸੀਂ ਐਮਪੀ ਦੇ ਇਲੈਕਸ਼ਨਾਂ 'ਚ ਹਲਕਾ Rajpura ਤੋਂ ਮਹਾਰਾਣੀ ਪਰਨੀਤ ਕੌਰ ਜੀ ਤੋਂ ਇਲੈਕਸ਼ਨ ਜਿਤਾਇਆ, ਉਹਨਾਂ ਦਾ ਹਲਕਾ Rajpura ਦਾ ਵੀ ਧੰਨਵਾਦ ਕੀਤਾ। ਤੇ ਜਿਵੇਂ ਕਿ ਅਸੀਂ ਸਾਲ ਵਿੱਚ ਮੇਰੇ ਜਨਮ ਦਿਨ ਤੇ ਹਰ ਸਾਲ ਟਰੱਸਟ ਦਾ, ਅਸੀਂ ਜਿਹੜਾ ਲੋਕ ਭਲਾਈ ਟਰੱਸਟ ਬਣਾਇਆ ਹੋਇਆ, ਇੱਕ ਫੰਕਸ਼ਨ ਕਰਦੇ ਹਾਂ, ਉਹ ਵੀ ਅਸੀਂ ਅੱਜ ਫੰਕਸ਼ਨ ਕੀਤਾ ਹੈ। ਮੈਂ ਦੇਖ ਰਿਹਾ, ਚਲੋ ਪਹਿਲਾਂ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਤਾਂ ਰਾਜਪੁਰੇ ਦਾ, ਹਲਕਾ Rajpura ਦਾ ਬੜਾ ਮਾੜਾ ਹਾਲ ਸੀ, ਜਿਹੜਾ ਲੋਕਾਂ ਨੇ ਵੋਟਾਂ ਪਾ ਕੇ ਵੀ ਇਹਨਾਂ ਨੂੰ ਦਿਖਾਤਾ, ਜਿਹੜੀ ਕਿ ਮੇਰੇ 22,000 ਦੇ ਕਰੀਬ ਆਮ ਆਦਮੀ ਪਾਰਟੀ ਨੂੰ ਉੱਤੇ ਵੋਟ ਪਈ ਹੈ ਤੇ ਲੋਕਾਂ ਨੇ ਇਹਨਾਂ ਨੂੰ ਦਿਖਾਤਾ ਵੀ ਇਹਨਾਂ ਦਾ ਮਾੜਾ ਹਾਲ ਹੈ। ਪਰ ਮੈਂ ਇਸ 4 ਮਹੀਨੇ 'ਚ ਦੇਖਿਆ, ਮੈਂ ਤਾਂ ਬਿਮਾਰ ਸੀ, ਪਰ ਮੈਂ ਖਬਰਾਂ 'ਚ, ਤੁਹਾਡੇ ਰਾਹੀਂ ਖਬਰਾਂ 'ਚ ਵੀ ਦੇਖਿਆ ਵੀ ਜਿਵੇਂ ਕਿ ਸਰਪੰਚੀ ਇਲੈਕਸ਼ਨਾਂ 'ਚ ਬੜਾ ਧੱਕਾ ਹੋਇਆ, ਇਹਨਾਂ ਨੇ ਕਿਸੇ ਨੂੰ ਇਲੈਕਸ਼ਨ ਨਹੀਂ ਲੜਨ ਦਿੱਤੇ ਤੇ ਕਾਗਜ਼ ਰੱਦ ਕਰਤੇ। ਦੂਜੀ ਗੱਲ ਤੁਸੀਂ ਇਹ ਦੇਖ ਲਓ ਕਿੰਨੀ ਨਿਕੰਮੀ ਸਰਕਾਰ ਹੈ, ਖਾਸ ਤੌਰ ਤੇ ਹਲਕਾ Rajpura ਦੀ ਐਮਐਲਏ ਕਿੰਨੀ ਨਿਕੰਮੀ ਹੈ ਵੀ ਕਮੇਟੀ ਵੱਲੋਂ ਇਹਨਾਂ ਕੋਲ ਇੱਕ ਛਿੜਕਾਅ ਵੀ ਨਹੀਂ ਹੋਇਆ, ਜਿਹੜਾ ਕਿ ਡੇਂਗੂ ਮੈਂ ਕਹਿੰਦਾ ਪੂਰੇ Punjab ਵਿੱਚ ਸਭ ਤੋਂ ਵੱਧ ਫੈਲਿਆ, ਉਹ ਹਲਕਾ Rajpura ਵਿੱਚ ਫੈਲਿਆ। ਮੈਂ ਆਪ ਡੇਂਗੂ ਤੋਂ ਪੀੜਿਤ ਹੋ ਕੇ 12 ਦਿਨ ਮੈਂ ਹਸਪੀਟਲ ਲੈ ਕੇ ਰਹਿ ਕੇ ਆਇਆ। ਤੁਸੀਂ ਜਿੰਨੇ ਵੀ ਹਸਪੀਟਲ ਦੇਖ ਲਓ ਹਲਕਾ Rajpura, ਜਿੰਨੇ ਵੀ ਹੈ, ਸਰਕਾਰੀ ਹੈ, ਪ੍ਰਾਈਵੇਟ ਹੈ, ਸਾਰੇ ਡੇਂਗੂ ਨਾਲ ਮਰੀਜ਼ ਭਰੇ ਹੋਏ ਨੇ। ਤੇ ਦੂਜਾ ਇੱਥੇ ਇੱਕ ਨੌਜਵਾਨ ਲੜਕੀ ਦੀ ਡੇਂਗੂ ਨਾਲ ਮੌਤ ਵੀ ਹੋ ਗਈ। ਇਹਨਾਂ ਇਸ ਸਰਕਾਰ ਦੀ ਜਿੰਨੀ ਨਿਖੇਧੀ ਕੀਤੀ ਜਾਵੇ, ਜਿੰਨੀ ਨਿੰਦਾ ਕੀਤੀ ਜਾਵੇ, ਇਸ ਐਮਐਲਏ ਜਿੰਨੀ ਨਿੰਦਾ ਕੀਤੀ ਜਾਵੇ, ਉਨੀ ਘੱਟ ਹੈ। ਇਹ ਸਿਰਫ ਪੈਸੇ ਇਕੱਠੇ ਕਰਨ ਨੂੰ ਇਕੱਠੇ ਕਰੀ ਹੋਈ ਹੈ। ਤੁਸੀਂ ਥਾਣੇ ਚਲੇ ਜਾਓ, ਸਰਕਾਰੀ ਕਿਤੇ ਵੀ ਚਲੇ ਜਾਓ, ਤਹਿਸੀਲ ਚਲੇ ਜਾਓ, ਬਗੈਰ ਪੈਸੇ ਤੋਂ ਕੋਈ ਕੰਮ ਨਹੀਂ ਹੋ ਰਿਹਾ। ਤੇ ਅਸੀਂ ਬਹੁਤ ਹੀ ਜਲਦ ਭਾਰਤੀ ਜਨਤਾ ਪਾਰਟੀ ਤੇ ਇੱਥੇ ਜਿਹਦੇ ਨਾਲ ਵੀ ਧੱਕਾ ਹੋਊਗਾ, ਕਿਸੇ ਨਾਲ ਕਰਪਸ਼ਨ ਹੋਏਗੀ ਤਾਂ ਅਸੀਂ ਉੱਥੇ ਧਰਨੇ। ਜਿਹੜੀ ਨਲਾਸ ਰੋਡ ਦਾ ਮੈਂ ਦੇਖ ਰਿਹਾ, ਜਦੋਂ ਮਹਾਰਾਣੀ ਸਾਹਿਬ ਐਮਪੀ ਹੁੰਦੇ ਸੀ, ਨਲਾਸ ਵਾਲੇ ਜਿਹੜੇ ਪਿੰਡ ਨੇ, ਜਿਹੜੇ ਇਸ ਪਾਸੇ, ਜਿਹੜਾ ਇੱਕ ਪਾਸੇ ਜਿੰਨੇ ਵੀ ਪਿੰਡ ਨੇ ਤੇ ਪੁਰਾਣੇ ਰਾਜਪੁਰੇ ਦੇ, ਮੈਂ ਲੈ ਕੇ ਗਿਆ ਸੀਗਾ ਸਾਰੇ ਮਹਾਰਾਣੀ ਸਾਹਿਬ ਕੋਲ, ਸਾਰੇ ਪਿੰਡਾਂ ਦੇ ਸਰਪੰਚ ਮਿਲੇ ਸੀਗੇ ਤੇ ਅਸੀਂ ਜਾ ਕੇ ਗਡਕਰੀ ਸਾਹਿਬ ਨੇ ਮਹਾਰਾਣੀ ਸਾਹਿਬ ਨਾਲ ਮੀਟਿੰਗ ਕਰਾਈ ਸੀਗੀ। ਇਹ ਜਿਹੜਾ ਵੀ ਕੰਮ ਹੋ ਰਿਹਾ ਅੱਜ ਨਲਾਸ ਦਾ ਕੱਟ ਹੋ ਰਿਹਾ, ਉਹ ਮਹਾਰਾਣੀ ਪਰਨੀਤ ਕੌਰ ਜੀ ਦੇ ਸਦਕਾ ਹੋ ਰਿਹਾ। ਦੇਖੋ, ਮੈਂ ਅੱਜ 4 ਮਹੀਨੇ ਬਾਅਦ ਮੈਨੂੰ ਨਹੀਂ ਲੱਗਦਾ ਸੀ ਵੀ ਮੈਂ ਬਚਾਂਗਾ, ਸਿੱਧੀ ਜੀ ਗੱਲ ਹੈ।
ਇਹ ਜਿਹੜਾ ਵੀ ਅੱਜ ਮੈਂ ਇੱਥੇ ਖੜਾ, ਇਹ ਹਲਕਾ Rajpura ਦੇ ਲੋਕਾਂ ਦਾ, ਤੁਹਾਡੇ ਸਾਰੇ ਲੋਕਾਂ ਦਾ ਆਸ਼ੀਰਵਾਦ ਹੈ। ਜਾਂ ਮੈਂ ਇਹ ਕਹਿ ਸਕਦਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਵਰਲਡ ਵਿੱਚ ਨਹੀਂ ਹੋਣਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਕਮਾਨ ਨਹੀਂ ਹੁੰਦੀ। ਅੱਜ ਤੁਸੀਂ ਦੇਖ ਰਹੇ ਹੋ, ਮੇਰੀ ਹਜ਼ਾਰਾਂ ਮਾਵਾਂ ਅੱਜ ਵੀ ਬੈਠੀਆਂ ਤੇ ਹਜ਼ਾਰਾਂ ਮਾਵਾਂ ਦਾ ਆਸ਼ੀਰਵਾਦ ਹੈ, ਹਲਕਾ Rajpura ਦਾ ਆਸ਼ੀਰਵਾਦ ਹੈ, ਭੋਲੇ ਭੰਡਾਰੀ ਦਾ ਆਸ਼ੀਰਵਾਦ ਹੈ। ਮੈਂ ਬਿਲਕੁਲ ਹੁਣ ਤੁਹਾਨੂੰ ਰਾਹੀਂ ਦੱਸਣਾ ਚਾਹੁੰਦਾ, ਮੈਂ ਬਿਲਕੁਲ ਹੁਣ ਸਵਸਥ ਹੈ ਤੇ ਫਿਰ ਵੀ ਮੈਨੂੰ ਡਾਕਟਰ ਨੇ ਅਜੇ ਕਿਹਾ ਵੀ ਤੁਸੀਂ 10-20 ਦਿਨ ਹੋਰ ਆਰਾਮ ਕਰੋ, ਪਰ ਮੇਰੇ ਲਈ ਕਦੇ ਵੀ ਕੋਈ ਹਲਕਾ Rajpura ਨੂੰ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਮੈਂ ਕੋਈ ਵੀ ਸੇਵਾ ਹੋਵੇ 24 ਘੰਟੇ ਮੈਂ ਹਾਜ਼ਰ ਹਾਂ। ਮੈਂ ਹਮੇਸ਼ਾ ਸਵੇਰੇ ਰੋਜ਼ ਦਫ਼ਤਰ ਆ ਰਿਹਾ, 9 ਵਜੇ ਤੋਂ ਲੈ ਕੇ 12 ਵਜੇ ਤੱਕ ਮੈਂ ਦਫ਼ਤਰ ਹਾਂ। ਜਿਹੜਾ ਅੱਜ ਮੈਂ ਤੁਹਾਡੇ ਵਿੱਚ ਖੜਾ ਤੇ ਮੈਂ ਤੁਹਾਡੇ ਰਾਹੀਂ ਸਾਰੇ ਹਲਕਾ Rajpura ਨੂੰ ਕਹਿਣਾ ਚਾਹੁੰਦਾ ਵੀ ਮੇਰੀ ਜਦ ਤੱਕ ਜ਼ਿੰਦਗੀ ਹੈ, ਮੇਰੀ ਸਾਂਸ ਹੈ, ਮੈਂ ਇੱਕ ਇੱਕ ਮੇਰਾ ਖੂਨ ਦਾ ਕਤਰਾ ਵੀ ਹੈ, ਮੈਂ ਤੇ ਮੇਰਾ ਪਰਿਵਾਰ ਤੁਹਾਡੀ ਸੇਵਾ ਕਰਦੇ ਰਹਾਂਗੇ। ਤੁਹਾਡਾ
ਅੱਜ ਜਿਹੜਾ ਪ੍ਰੋਗਰਾਮ ਹੈਗਾ ਹੈ, ਇਹ ਜੱਗਾ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਨਾਲ ਦੀ ਨਾਲ ਲੋਕਾਂ ਦਾ ਸ਼ੁਕਰਾਨਾ ਜਿਨ੍ਹਾਂ ਨੇ ਸਾਥ ਦਿੱਤਾ ਔਰ ਵੋਟਾਂ ਪਾਈਆਂ। ਦੇਖੋ, ਜੱਗਾ ਜੀ ਦਾ ਜੋ ਇੱਕਦਮ ਪ੍ਰੋਬਲਮ ਆ ਗਿਆ, ਇਹਨਾਂ ਨੇ ਫੇਰ ਵੀ 4-5 ਦਿਨ ਡਿਲੇ ਕਰਤਾ, ਤਾਂ ਰੱਬ ਦੀ ਬੜੀ ਮਿਹਰ ਰਹੀ ਕਿ ਇਹ ਠੀਕ ਹੋ ਗਏ। ਜਦ ਠੀਕ ਹੋ ਗਏ ਤਾਂ ਕੁਦਰਤੀ ਜਿਹੜਾ ਇਸ ਨਿਕੰਮੀ ਸਰਕਾਰ ਤੋਂ ਇਹ ਦੇਖਿਆ ਨਹੀਂ ਗਿਆ ਕਿ ਡੈਂਗੂ ਇੰਨਾ ਫੈਲਿਆ ਹੋਇਆ ਹੈ ਕਿ ਪਹਿਲੇ ਕਾਲਾ ਤੇਲ ਪਵਾ ਦਿਓ, ਤੁਸੀਂ ਸਭ ਕੁਝ ਪਤਾ ਕਿ ਇਸ ਸੀਜ਼ਨ 'ਚ ਹੁੰਦਾ ਹੈ, ਉਹ ਨਹੀਂ ਕੀਤਾ, ਉਹ ਡੈਂਗੂ ਦੇ ਨਾਲ ਵੀ ਬਿਮਾਰ ਹੋ ਗਏ। ਪਰ ਅੱਜ ਖੁਸ਼ੀ ਹੈ ਕਿ ਇਹ ਸਹੀ ਸਲਾਮਤ ਸਾਡੇ ਨਾਲ ਖੜੇ ਨੇ। ਰਣਨੀਤੀ ਇਹ ਹੈ ਕਿ ਬੀਜੇਪੀ ਦੇ ਅਸੀਂ ਸੰਗਠਨ ਨੂੰ ਜ਼ਿਆਦਾ ਮਜ਼ਬੂਤੀ ਨਾਲ ਤਿਆਰੀ ਕਰ ਰਹੇ ਹਾਂ ਔਰ ਪੂਰੀ ਉਮੀਦ ਹੈ ਕਿ 2027 ਤੱਕ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਲੈਕਸ਼ਨ ਲੜਾਂਗੇ। ਉਹ ਉਪਰਾਲਾ ਜਦ ਮੈਂ ਐਮਪੀ ਸੀ, ਜੱਗਾ ਜੀ ਦੇ ਨਾਲ ਕਈ ਵਾਰੀ ਅਸੀਂ ਗਡਕਰੀ ਜੀ ਨੂੰ ਮਿਲੇ, ਕੰਸਰਨਡ ਬੰਦਿਆਂ ਨੂੰ ਮਿਲੇ, ਪਾਸ ਕਰਵਾਇਆ ਕਿ ਜਿਹੜਾ ਦੋ ਫਾੜ ਕਰਤਾ ਸੀ ਰਾਜਪੁਰੇ ਨੂੰ, ਉਹਦਾ ਹੱਲ ਕਰੋ ਔਰ ਖੁਸ਼ੀ ਹੈ ਕਿ ਸ਼ੁਰੂਆਤ ਹੋ ਗਈ। ਦੇਖੋ, ਸਰਕਾਰ ਦਾ ਹਰ ਵਕਤ ਮਕਸਦ ਹੁੰਦਾ ਹੈ ਕਿ ਮਸਲੇ ਹੱਲ ਹੋਣ, ਤਾਂ ਅੱਗੇ ਇਹਨਾਂ ਦਾ ਵੀ ਬੰਦੇ ਜਿਹੜੇ ਜ਼ਿੰਮੇਵਾਰ ਹੈ, ਇਹਨਾਂ ਨੂੰ ਬੈਠ ਕੇ ਟੇਬਲ ਦੇ ਉੱਤੇ ਆਪਣੇ ਮਸਲੇ ਹੱਲ ਕਰਨੇ ਚਾਹੀਦੇ। ਦੇਖੋ, ਕੇਂਦਰ ਸਰਕਾਰ ਨੇ ਪੰਜ ਛੇ ਮੀਟਿੰਗਾਂ ਕੀਤੀਆਂ, ਇਹਨਾਂ ਨੂੰ ਬੈਠ ਕੇ ਹੱਲ ਕਰਨਾ ਚਾਹੀਦਾ ਹੈ। ਇਹਨਾਂ ਦੇ ਨਾਲ ਸਾਰਾ Punjab, ਆਪਣੇ ਭਾਈਚਾਰਾ ਜਿਹੜਾ ਕਿਸਾਨ ਵੀ ਨਾਲ ਨੇ, ਸਾਡਾ ਹੀ ਭਾਈਚਾਰਾ ਹੈ, ਸਾਡੇ ਹੀ ਪੰਜਾਬੀ ਨੇ, ਇਹਨਾਂ ਦੇ ਲਈ ਜ਼ਰੂਰ ਸਾਰੇ ਆਪਣੀ ਐਫਰਟ ਕਰਨਗੇ, ਪਰ ਇਹਨਾਂ ਨੂੰ ਵੀ ਇੱਕ ਆਪਣੇ ਸਹੀ ਢੰਗ ਦੇ ਨਾਲ ਸਹੀ ਮੰਗਾਂ ਅੱਗੇ ਰੱਖਣੀਆਂ ਚਾਹੀਦੀਆਂ ਨੇ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸੈਂਟਰ ਉਹਨਾਂ ਦੇ ਉੱਤੇ ਅੱਛੀ ਤਰ੍ਹਾਂ ਕੰਮ ਕਰਨਗੇ। देखो, ये अब से नहीं, स्वामीनाथन रिपोर्ट कांग्रेस के टाइम से बनी हुई है।
8 साल कांग्रेस के।
ठीक है, ठीक है, पर जो Punjab की है, किसी किसान को, Punjab के किसान को एमएसपी की कमी नहीं आई। Thank you.
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, DD Bharat.